ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਅੱਜ ਵੀਰੇ ਪੋਲੀਹਲਾਈਟ ਆਈਪੀਐਲ ਕੰਪਨੀ ਦਾ, ਇੰਡੀਅਨ ਪੋਟਾਸ਼ ਲਿਮਟਿਡ ਸਰਕਾਰੀ ਕੰਪਨੀ, ਉਹਦਾ ਵੀਰੇ ਪਾ ਰਹੇ ਆ। ਇਹਦੇ ਵਿੱਚ ਸਲਫਰ ਆ ਸਤਾਰਾਂ ਪੁਆਇੰਟ ਪੰਜ ਪਰਸੈਂਟ, ਪੋਟਾਸ਼ ਆ ਬਾਰਾਂ ਪੁਆਇੰਟ ਪੰਜ ਪਰਸੈਂਟ, ਪੰਜ ਪਰਸੈਂਟ ਹੈਗਾ ਮੈਗਨੀਸ਼ੀਅਮ ਤੇ ਪੰਦਰਾਂ ਪਰਸੈਂਟ ਹੈਗਾ ਕੈਲਸ਼ੀਅਮ। ਪੋਲੀਸਲਫੇਟ ਪੋਲੀਹਲਾਈਟ ਆਈਪੀਐਲ ਕੰਪਨੀ ਦਾ, ਠੀਕ ਹੈ ਬਈ। ਇਹ ਮੈਨੂਫੈਕਚਰਿੰਗ ਕਿਹਨੇ ਕੀਤੀ ਹੋਈ ਹੈ? ਇਹ ਆਈਸੀਐਲ ਦੀ ਬਾਹਰਲੀ ਕੰਪਨੀ ਯੂਕੇ ਦੀ, ਉਹਨਾਂ ਨੇ ਮੈਨੂਫੈਕਚਰ ਕੀਤੀ ਆ। ਆਈਸੀਐਲ ਦੇ ਆਪਦੇ ਨਾਂ ਤੇ ਵੀ ਆਉਂਦਾ ਇਹ, ਤੇ ਇਹ ਆਈਪੀਐਲ ਦੇ ਨਾਂ ਤੇ ਆਪਣੇ ਜਿਹੜੀ ਮਰਜ਼ੀ ਦੁਕਾਨ ਤੋਂ ਲੈ ਲਓ। ਨੌ ਸੌ ਰੁਪਿਆ ਇੱਕ ਕਿੱਲੇ ਦਾ ਪਊ ਇਹ ਰੇਟ। ਇਹ ਉੱਥੇ ਪਾਉਣਾ ਬਈ ਜਿਹੜੇ ਹੁਣ ਜ਼ਿਆਦੇ ਵਿਗਿਆਨੀ ਬਣਦੇ ਨੇ ਵੀ ਮਾਈਕੋ ਰਾਜਾ ਨਹੀਂ ਪਾਉਣਾ ਜੀ, ਫਲਾਣਾ ਨਹੀਂ ਪਾਉਣਾ, ਢਿਮਕਾ ਨਹੀਂ ਪਾਉਣਾ। ਤੇ ਪਾਣੀ ਆ ਜਿਹੜਾ ਉਹਦੇ 'ਚ ਖਾਰਾਪਣ ਜ਼ਿਆਦਾ, ਕੰਡਕਟੈਂਸ ਜ਼ਿਆਦੀ ਆ, ਜਿਹੜਾ ਲੈਵਲ ਆ ਉਹਦਾ ਦੋ ਤੋਂ ਲੈ ਕੇ ਤਿੰਨ ਨੰਬਰ ਆ। ਉਹਨੂੰ ਕੰਟਰੋਲ ਕਰਨ ਦੇ ਲਈ ਤੁਸੀਂ ਇੱਕ ਕਿੱਲੇ ਦੇ ਵਿੱਚ ਥੱਲੇ ਵੀ ਪਾ ਸਕਦੇ ਹੋ ਸੋਇਲ ਦੇ ਵਿੱਚ ਪਲਾਂਟੇਸ਼ਨ ਤੋਂ ਪਹਿਲਾਂ, ਲਾਉਣ ਤੋਂ ਪਹਿਲਾਂ। ਜੇ ਨਹੀਂ ਪਾਇਆ ਕਿਸੇ ਕਾਰਨ ਕਰਕੇ ਤਾਂ ਹੋਰ ਤੱਤਾਂ ਦੀ ਪੂਰਤੀ ਦੇ ਲਈ ਇਹ ਸਾਰੇ ਤੱਤ ਨੇ ਬਈ, ਜਿਹੜੇ ਮੈਕਰੋ ਤੱਤ ਹੁੰਦੇ ਨੇ, ਮਾਈਕਰੋ ਤੱਤ ਹੁੰਦੇ ਨੇ, ਉਹ ਸਾਰੇ ਤੱਤਾਂ ਦੀ ਪੂਰਤੀ ਇਹਨਾਂ ਵਿੱਚ ਚਾਰ ਤੱਤ ਨੇ। ਤੇ ਇਹ ਪੱਚੀ ਕਿਲੋ ਦਾ ਗੱਟਾ ਤੁਸੀਂ ਇੱਕ ਕਿੱਲੇ ਦੇ ਵਿੱਚ ਪਾ ਸਕਦੇ ਹੋ ਜੇ ਤੁਹਾਡੇ ਕੋਲੇ ਕੰਡਕਟੈਂਸ ਜ਼ਿਆਦੀ ਆ, ਪੰਦਰਾਂ ਤੋਂ ਲੈ ਕੇ ਵੀਹ ਦਿਨਾਂ ਦੇ ਝੋਨੇ ਦੇ ਵਿੱਚ। ਤੇ ਫਿਰ ਤੁਹਾਨੂੰ ਦੱਸਾਂਗੇ, ਦੋ ਬੈਗ ਲੈ ਕੇ ਆਇਆ ਮੈਂ ਇਹ, ਤੁਹਾਨੂੰ ਇਹਦਾ ਦੱਸਾਂਗੇ ਵੀ ਕੀ ਹਿਸਾਬ ਕਿਤਾਬ ਹੈ, ਕਿਵੇਂ ਰਿਜ਼ਲਟ ਦਿੱਤਾ ਜਾਂ ਨਹੀਂ ਦਿੱਤਾ। ਆਈਪੀਐਲ ਦਾ ਡਾਈ ਹਾਈਡਰੇਟ, ਜਿੱਥੇ ਆਪਣੇ ਕੋਲੇ ਜਿਪਸਮ ਦੀ ਲੋੜ ਪੈਂਦੀ ਆ, ਨੌ ਸੌ ਪੱਚੀ ਰੁਪਏ ਪ੍ਰਿੰਟ ਰੇਟ ਹੈ ਇਹਦਾ। ਖਿਲਾਰਨਾ ਮਿੱਟੀ ਦੇ ਵਿੱਚ ਜੇ ਖਿਲਾਰੋਗੇ, ਇੱਕ ਤਾਂ ਇਹਦੀ ਕੁਆਂਟੀਟੀ ਜ਼ਿਆਦਾ ਹੋ ਜੂਗੀ, ਇੱਕ ਉੱਡਣਾ ਜਾਂ ਨਹੀਂ, ਸੌਖਾ ਖਿੱਲਰ ਜੂਗਾ। ਖੜੇ ਪਾਣੀ ਦੇ ਵਿੱਚ ਇਹਦਾ ਛਿੱਟਾ ਦੇਣਾ, ਪਾਣੀ ਇਹਦੇ ਵਿੱਚ ਖੜਾ ਹੋਣਾ ਚਾਹੀਦਾ ਵਾਹਣ ਦੇ ਵਿੱਚ। ਤੇ ਬਾਕੀ ਚੈਨਲ ਨੂੰ ਬਾਈ ਸਬਸਕ੍ਰਾਈਬ ਕਰ ਲਿਓ ਜਿਹੜੇ ਨਵੇਂ ਨੇ, ਜਿਹੜੇ ਫੇਸਬੁੱਕ ਤੇ ਨੇ ਉਹ ਫੋਲੋ ਕਰ ਲਿਓ, ਤੇ ਮੈਨੂੰ ਕਮੈਂਟ ਜ਼ਰੂਰ ਕਰਿਓ ਵੀ ਕਿੰਨਾ ਰਾਸ਼ਨ ਪਾਣੀ, ਕਿਹੜਾ ਰਾਸ਼ਨ ਪਾਣੀ ਤੁਸੀਂ ਪਾਤਾ ਝੋਨੇ ਦੇ ਵਿੱਚ ਤੇ ਕਿਹੜੀ ਵੈਰਾਈਟੀ ਲਾਈ ਆ, ਕਿੱਥੇ ਆਪਣੀ ਵੀਡੀਓ ਹੈ ਜਿਹੜੀ ਉਹ ਦੇਖ ਲਿਓ। Thank you so much.